ਕੀ ਹਾਲ ਨੇ ਮਿੱਤਰ ਪਿਆਰਿਓ? ਤੇ ਆਪਾਂ ਨਿੱਕੀ ਜਿਹੀ ਵੀਡੀਓ ਲੈ ਕੇ ਆਏ ਆ। ਕੁਛ ਕੁ ਬੰਦੇ ਕਹਿੰਦੇ ਨੇ ਬਈ ਮਹਿੰਦਰਾ 'ਚ Turbo ਕਾਮਯਾਬ ਨਹੀਂ ਹੈਗੀ ਗੀ। ਕਾਮਯਾਬ ਕਿਉਂ ਨਹੀਂ ਹੈਗੀ ਯਾਰ? ਆਹ ਸਾਹਮਣੇ ਤੁਸੀਂ ਦੇਖੀ ਜਾਂਦੇ ਹੋ, ਮਹਿੰਦਰਾ ਦਾ ਨਾ ਇੱਕ ਟਰੈਕਟਰ ਆਇਆ ਸੀ, ਸਰਪੰਚ ਲਿਖਿਆ ਇਹ ਤੇ ਮੇਰੇ ਹਿਸਾਬ ਨਾਲ। ਵੈਸੇ ਪਤਾ ਨਹੀਂ ਅੱਗੇ ਕਿਹੜਾ ਮਾਡਲ ਹੈ। ਕੁਛ ਕੁ ਆਏ ਸੀਗੇ ਥੋੜ੍ਹਾ ਟਾਈਮ, ਜਿਵੇਂ ਅਰਜਨ ਮੈਟ ਆਏ ਸੀਗੇ, ਉਹ ਤੋਂ ਬਾਅਦ ਇੱਕ ਇਹ ਵੀ ਆਏ ਸੀਗੇ। ਇਹ 45 ਕੁ HP ਦਾ ਟਰੈਕਟਰ ਆ ਮੇਰੇ ਹਿਸਾਬ ਨਾਲ, ਜਿੰਨਾ ਕੁ ਮੈਂ ਕੋਲੋਂ ਦੇਖਿਆ ਸੀਗਾ ਇਹ। ਤੇ ਤੁਸੀਂ ਇੱਕ ਵਾਰੀ 11 ਹਲ ਪਾਏ ਨੇ, 45 ਕੁ HP ਦਾ ਟਰੈਕਟਰ ਆ। ਤੇ ਕੇਰਾਂ ਤੋਰਾ ਦੇਖੋ ਨਾ, ਕਿੰਨਾ ਸੋਹਣਾ ਤੁਰਦਾ, ਦੇਖਣ ਨੂੰ ਜੀ ਲੱਗਦਾ ਸੀ। ਮੈਂ ਕਦੋਂ ਦਾ ਇਹਦੇ ਬੰਨੀ ਝਾਕੀ ਜਾਂਦਾ ਗਾ ਕਿ ਅੱਜ ਕੱਲ੍ਹ ਵਾਲੇ ਟਰੈਕਟਰਾਂ 'ਚ ਇੰਨਾ ਸਪੀਡ ਹੈ ਹੀ ਨਹੀਂ ਬਾਈ, ਇੰਨੀ ਸਪੀਡ ਕਿਸੇ ਟਰੈਕਟਰ ਦੀ ਰਹੀ ਨਹੀਂ। ਤੁਸੀਂ ਇਹਦੀ ਸਪੀਡ ਚੈੱਕ ਕਰੋ ਇੱਕ ਵਾਰੀ। ਪਹਿਲਾਂ ਵਾਲੇ ਮੈਂ ਟਰੈਕਟਰ ਤਾਂ ਹੀ ਕਹਿਣਾ ਹੁੰਦਾ, ਹਾਈ ਲੋ ਮੀਡੀਅਮ ਵਾਲੇ ਦੀ ਜਿਹੜੀ ਸਪੀਡ ਆ ਨਾ, ਅੱਜ ਕੱਲ੍ਹ ਬਈ ਉਹ ਸਪੀਡ ਕਿਸੇ 'ਚ ਵੀ ਨਹੀਂ ਮਿਲਦੀ। ਹੁਣ ਆਹ ਬਾਈ ਦੇਖੋ ਤੁਸੀਂ, ਸਿੱਟ ਕੇ ਹਲ ਭਜਾਊਗਾ ਟਰੈਕਟਰ। ਆਹ ਦੇਖੋ ਤੁਸੀਂ, ਐਂ ਦੇਖ ਲਓ, ਦਬਣ ਦਾ ਤਾਂ ਕੋਈ ਨਾਮ ਨਿਸ਼ਾਨ ਹੈ ਹੀ ਨਹੀਂ ਯਾਰ। ਜਿੰਨੀ ਕੁ ਟਰੈਕਟਰ ਦੀ ਕਪੈਸਿਟੀ ਹੈ ਨਾ, ਲੋਕ 50 ਹਾਰਸ ਪਾਵਰ ਮਗਰ 11 ਹਲ ਪਾਉਂਦੇ ਨੇ। ਆਹ ਬਾਈ ਤੁਸੀਂ ਦੇਖ ਲਓ, 40, 45, 45 ਹਾਰਸ ਪਾਵਰ ਦਾ ਹੋਊਗਾ, ਇਹਦੇ ਮਗਰ ਹਲ ਦੱਬੀ ਤੁਰਿਆ ਜਾਂਦਾ। ਪਿਛਲੇ ਟਾਇਰ ਵੀ ਚਲੋ ਮੈਨੂੰ ਲੱਗਦਾ 13, 14 ਦੇ ਇਹਦੇ ਟਾਇਰ ਨੇ, ਅਗਲੇ ਤਾਂ 6.5 ਦੇ ਨੇ। ਤੇ ਕੰਪਨੀ ਫਿਟਡ ਆ ਬਈ ਇਹਦੀ Turbo। ਅੱਜ ਤੱਕ ਤੁਸੀਂ ਐਂ ਲਾ ਲਓ ਬਾਈ ਨੇ ਕੰਮ ਨਹੀਂ ਕਰਾਇਆ ਟਰੈਕਟਰ ਦਾ, ਮਤਲਬ Turbo ਦਾ। ਟਰੈਕਟਰ ਦਾ ਤਾਂ ਆਈ ਸੀ ਚਲੋ ਕਰਾਉਂਦੇ ਰਹਿੰਦੇ ਨੇ, ਪਰ ਤੁਸੀਂ ਇਹ ਤਾਂ ਦੇਖੋ ਨਾ ਕਿ ਮਹਿੰਦਰਾ 'ਚ ਕਾਮਯਾਬ ਨਹੀਂ। ਸੁੱਕਾ ਏਅਰ ਕਲੀਨਰ ਲੱਗਿਆ ਇਹਦੇ ਕਿ ਪਤਾ ਨਹੀਂ ਗਿੱਲਾ ਲੱਗਿਆ, ਐਡੀ ਦੂਰੋਂ ਮੈਨੂੰ ਦਿਖ ਨਹੀਂ ਰਿਹਾ ਹੋਣਾ, ਕਿਉਂਕਿ ਲਗਭਗ ਹੈਗਾ 3-4 ਕਿੱਲੇ ਵਾਟ ਦੂਰ। ਪਰ ਟਰੈਕਟਰ ਬਹੁਤ ਸੋਹਣਾ ਚੱਲਦਾ ਯਾਰ, ਆਪਾਂ ਨੂੰ ਵਧੀਆ ਲੱਗਿਆ। ਅੱਜ ਤੱਕ ਇਹ ਨਹੀਂ ਸ਼ਿਕਾਇਤ ਆਈ ਵੀ ਇਹ 'ਚ ਗਰਮ ਚੱਲੀ ਜਾਂਦਾ, ਗਰਮ ਹੁੰਦਾ। ਉਧਰ ਦੇਖੋ 4x4 John Deere ਵੀ ਆਪਣਾ ਏਸੀ ਕੈਬਨ, ਉਹਦੇ ਵੀ ਕਦੇ ਬਣਾਵਾਂਗੇ ਜੇ ਮੌਕਾ ਮਿਲਿਆ। ਤੇ ਇੱਧਰ ਦੇਖੋ, ਬਹੁਤ ਕਿੰਨਾ ਘੈਂਟ ਚੱਲਦਾ ਬਾਈ। ਹੁਣ ਤਾਂ ਮੋੜ ਮੂੜ ਕੱਢੀ ਜਾਂਦਾ। ਆਪਾਂ ਇੱਕ ਰੀਲ ਜਿਹੀ ਬਣਾਈ ਸੀਗੀ ਜਦੋਂ ਸਿੱਧੀ ਵਾਹੀ 'ਚ ਸੀਗਾ, ਉਦੋਂ ਵੀ ਆਹੀ ਚੱਕਰ ਸੀ ਬਈ। ਆਹ ਦੇਖੋ, ਰੇਸ ਵੀ ਬਾਈ ਨੇ ਪਤਾ ਨਹੀਂ ਕਿੱਥੇ ਕਰ ਰੱਖੀ ਹੈ, ਕਿੱਥੇ ਨਾ। ਨਾ ਤਾਂ ਬਈ ਇਹੋ ਗੱਲ ਆ ਨਾ ਕਿ ਧੂੰਆਂ ਮਾਰੀ ਜਾਵੇ, ਧੂੰਆਂ ਜਿਹਾ ਮਾਰ ਮਾਰ ਟਰੈਕਟਰ ਸਵਾਦ ਜਿਹਾ ਨਾ ਦੇਵੇ, ਉਹ ਵੀ ਗੱਲ ਵੀ ਨਹੀਂ ਹੈਗੀ ਕਿ ਮੈਂ 1500-1700 ਚੱਕਰ ਨੇ ਜਿੰਨੇ ਕੁ ਆਮ ਹੁੰਦੇ ਨੇ, ਪਰ ਯਾਰ ਚੱਲਦਾ ਬਹੁਤ ਸੋਹਣਾ। ਆਪਾਂ ਇਹੀ ਕਹਿੰਦੇ ਆ ਕਿ ਆਪਣੇ ਵਾਲੇ ਨੋਵੋ ਦੀ ਸਪੀਡ ਨਹੀਂ ਹੈਗੀ ਇੰਨੀ ਜਿੰਨੀ ਬਈ ਇਹਦੀ ਹੈਗੀ। ਇਹਨਾਂ ਦੀ ਗੇਅਰਾਂ ਦੀ ਸੈਟਿੰਗ ਹੀ ਇਹੋ ਜਿਹੀ ਹੁੰਦੀ ਸੀ ਕਿ ਟਰੈਕਟਰ ਵਾਹਣ 'ਚ ਭੱਜੇ ਹੀ ਫਿਰਦਾ, ਖੜਦਾ ਖੁੜਦਾ ਨਹੀਂ ਗਾ, ਨਾ ਦਬੇ। ਤੇ ਜਿਵੇਂ ਅੱਜ ਕੱਲ੍ਹ ਫਾਰਮ 60 ਦੀ ਸਪੀਡ ਬਹੁਤ ਸੋਹਣੀ ਹੈਗੀ, ਤੇ ਉਵੇਂ ਇਹਨਾਂ ਦੀ ਆ ਯਾਰ, ਪੁਰਾਣੇ ਹਾਈ ਲੋ ਵਾਲਿਆਂ ਦੀ। ਫਾਰਮ 60 ਵੀ ਤਾਂ ਹੀ ਇੰਨਾ ਕਾਮਯਾਬ ਹੋ ਰਿਹਾ ਬਈ, ਉਹਦੀ ਸਪੀਡ ਕਰਕੇ। ਆਹ ਦੇਖੋ, ਕੰਟਰੋਲ ਨਹੀਂ ਹੁੰਦਾ ਯਾਰ ਟਰੈਕਟਰ, ਦੇਖੋ ਆਹ ਲੈ, ਦੇਖੋ ਇਹ, ਪਤਾ ਨਹੀਂ ਬਾਈ ਨੂੰ ਐਂ ਹੋ ਗਿਆ ਵੀਡੀਓ ਬਣਾਈ ਜਾਂਦੇ ਆ, ਕਰ ਦਈਏ ਫੁੱਲ ਰੇਸ। ਐ ਯਾਰ ਬੰਦਾ ਬੁੜਕ ਬੁੜਕ ਉੱਠਦਾ ਗਾ ਟਰੈਕਟਰ ਤੋਂ, ਪਰ ਸਪੀਡ ਦੇਖੋ ਤੁਸੀਂ, ਹੈ ਕਿਸੇ ਟਰੈਕਟਰ ਦੀ ਸਪੀਡ ਇੰਨੀ? ਮੈਨੂੰ ਦੱਸਿਓ ਜ਼ਰੂਰ ਜੇ ਕਿਸੇ ਵੀਰ ਕੋਲੇ ਇਹੋ ਜਿਹਾ ਟਰੈਕਟਰ ਹੈਗਾ ਤਾਂ। ਰਿਜ਼ਲਟ ਬਹੁਤ ਵਧੀਆ ਨੇ ਯਾਰ, ਪਤਾ ਨਹੀਂ ਕਿਉਂ ਕੰਪਨੀ ਇਹੋ ਜਿਹੀਆਂ ਚੀਜ਼ਾਂ ਬੰਦ ਹੀ ਕਰ ਦਿੰਦੀ ਹੈਗੀ।
ਇਹ ਹੁੰਦੇ ਆ ਬਾਈ, ਮੈਨੂੰ ਲੱਗਦਾ ਜਿਹੜੇ ਕਿੱਲੇ ਦਾ 2-2 ਲੀਟਰ, 1.5-2 ਲੀਟਰ ਹੀ ਖਾਂਦੇ ਹੈਗੇ। ਕੰਮ ਤਾਂ ਬਾਈ ਇਹਨੇ ਬੈਠੇ ਬੈਠੇ ਸਾਡੇ ਗੱਲਾਂ ਮਾਰਦੇ ਮਾਰਦੇ ਅਸੀਂ ਤਾਂ ਆ ਕੇ ਬੈਠੇ ਸੀਗੇ, ਇਹਨੇ ਬਈ ਨਿਬੇੜ ਵੀ ਦਿੱਤਾ ਸਾਰਾ ਕੰਮ, ਵਾਹ ਬੂਹ ਕੇ ਸ਼ੌਂਕ ਨਾਲ ਵਾਹੁੰਦਾ। ਹੁਣ ਲੱਗਦਾ ਦੂਰ ਲਾਊਗਾ, ਦੂਰ ਲਾਊਗਾ ਕਿ ਹਜੇ ਤਿੰਨ ਤਿੰਨ ਗੇੜੇ ਮੋੜਾਂ ਤੇ ਲਾਊਗਾ। ਚਲੋ ਇਹ ਤਾਂ ਬਾਈ ਦੀ ਮਰਜ਼ੀ ਆ, ਆਪਾਂ ਤਾਂ ਕੀ ਵਿੱਚ ਗੱਲ ਕਰੀਏ। ਪਰ ਟਰੈਕਟਰ ਬਹੁਤ ਚੰਗੇ ਆ ਬਈ ਇਹ। ਅੱਜ ਤੱਕ ਤੁਸੀਂ ਐਂ ਲਾ ਲਓ ਕੰਮ ਕਰਾਉਣ ਦੀ ਵੀ ਨੀ ਲੋੜ ਪਈ ਹੈ ਨਾ, ਕਿ ਇੱਕ ਤਾਂ ਹੁੰਦਾ ਵੀ ਟਰੈਕਟਰ ਕਾਮਯਾਬ ਨਹੀਂ ਹੋਏ, ਕੋਈ ਟਰਬੋ ਨਹੀਂ ਕਾਮਯਾਬ ਹੋਈ ਉਹ ਤੇ, ਜਾਂ ਕੋਈ ਹੋਰ ਚੱਕਰ, ਬਹੁਤ ਚੱਕਰ ਪੈ ਜਾਂਦੇ ਨੇ ਕੰਪਨੀ ਨੂੰ ਨਾ ਕਿ ਮਾਡਲ ਬੰਦ ਕਰਨੇ ਪੈਂਦੇ ਨੇ, ਕੋਈ ਚੀਜ਼ ਉਹਦੀ ਕੈਪੇਬਲ ਨਹੀਂ ਹੁੰਦੀ ਗੀ, ਕਦੇ ਕੁਛ ਟੁੱਟ ਗਿਆ, ਕਦੇ ਕੁਛ ਟੁੱਟ ਗਿਆ ਉਹਦਾ ਨਾ, ਸਹੀ ਨਹੀਂ ਬਣਦੀ ਗੱਲ, ਉਹ ਗੱਲ ਵੀ ਨਹੀਂ ਹੈਗੀ। ਪਤਾ ਨਹੀਂ ਕੰਪਨੀਆਂ ਕਿਉਂ ਇਹੋ ਜਿਹਾ ਕੰਮ ਕਰਦੀਆਂ ਨੇ, ਕਰਨਾ ਨਹੀਂ ਚਾਹੀਦਾ ਵੈਸੇ ਜਿਵੇਂ ਇਹ ਟਰੈਕਟਰ ਹੈਗਾ। ਤੇ ਵੈਸੇ ਟਰੈਕਟਰ ਬਹੁਤ ਵਧੀਆ, ਕੋਈ ਜ਼ਿਆਦਾ ਰੇਟ 'ਚ ਵੀ ਨਹੀਂ ਲਿਆ ਸੀਗਾ, ਬਹੁਤ ਸਾਲ ਹੋ ਗਏ ਬਾਈ ਕੋਲੇ ਚੱਲਦੇ ਨੂੰ, ਤੇ ਪਹਿਲਾਂ ਵੀ ਬਹੁਤ ਸਾਲ ਚੱਲਦਾ ਹੈ। ਤੇ ਦੱਸਿਓ ਜ਼ਰੂਰ ਤੁਹਾਨੂੰ ਇਹ ਟਰੈਕਟਰ ਕਿਵੇਂ ਲੱਗਿਆ, ਤੇ ਜੇ ਪੂਰੀ ਜਾਣਕਾਰੀ ਹੋਈ ਮੈਨੂੰ ਕਮੈਂਟਾਂ 'ਚ ਜ਼ਰੂਰ ਦਿਓ। ਧੰਨਵਾਦ ਸਾਰਿਆਂ ਦਾ।